ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੇਰਾ ਨਾਮ ਹਰਜਿੰਦਰ ਸਿੰਘ ਹੈ। ਇੱਕ ਆਪਾਂ ਬਹੁਤ ਹੀ ਵਧੀਆ ਵੀਡੀਓ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਸ਼ੇਅਰ ਜ਼ਰੂਰ ਕਰਿਓ। ਦੋਸਤੋ, ਯੂਰਿਕ ਐਸਿਡ ਹਰ ਇੱਕ ਨੇ ਸੁਣਿਆ ਹੋਊਗਾ। ਯੂਰਿਕ ਐਸਿਡ ਕੀ ਹੈ? ਲਗਭਗ ਆਪਾਂ ਨੂੰ ਆਮ ਹੀ ਸੁਣਨ 'ਚ ਮਿਲ ਜਾਂਦਾ ਵੀ ਯੂਰਿਕ ਐਸਿਡ ਬਣ ਗਿਆ ਹਨਾ, ਜਾਂ ਮੇਰੇ ਜੋੜਾਂ ਦਾ ਦਰਦ ਹੋਣ ਲੱਗ ਗਿਆ, ਯੂਰਿਕ ਐਸਿਡ ਆਪਾਂ ਚੈੱਕ ਕਰਾਓ। ਆਪਾਂ ਨੂੰ ਟੈ- ਡਾਕਟਰ ਵੀ ਲਿਖ ਦਿੰਦੇ ਆ ਵੀ ਯੂਰਿਕ ਐਸਿਡ ਟੈਸਟ ਕਰਾਓ। ਸੁਣਿਆ ਤਾਂ ਹਰ ਇੱਕ ਨੇ ਔਰ ਪਤਾ ਕਿਸੇ ਕਿਸੇ ਨੂੰ ਇਹਦਾ। ਚਲੋ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਵਾਸਤੇ ਵੀ ਹੈ ਇਹ ਵੀਡੀਓ, ਜਿਨ੍ਹਾਂ ਨੂੰ ਪਤਾ ਚਲੋ ਵਧੀਆ ਗੱਲ ਹੈ। ਦੋਸਤੋ, ਯੂਰਿਕ ਐਸਿਡ ਇੱਕ ਆਪਣੇ ਅਣਪਚਾ ਭੋਜਨ ਲਾ ਲਓ, ਜਿਵੇਂ ਆਪਾਂ ਕੋਈ ਵੀ ਚੀ- ਮੰਨ ਲਓ ਖਾਂਦੇ ਹਾਂ, ਖਾਣਾ ਖਾਂਦੇ ਹਾਂ, ਉਹਦੇ ਵਿੱਚ ਇੱਕ ਪਿਊਰੀਨ ਪਿਊਰੀਨ ਨਾਂ ਦਾ ਇੱਕ ਪਦਾਰਥ ਹੈ ਜਿਹੜਾ ਉਹ ਟੁੱਟਦਾ, ਉਹ ਯੂਰਿਕ ਐਸਿਡ ਬਣ ਜਾਂਦਾ। ਜਿਵੇਂ ਮੰਨ ਲਓ ਪੰਜਾਬੀ ਭਾਸ਼ਾ ਦੇ ਵਿੱਚ ਕਹਿ ਦਈਏ, ਜਿਵੇਂ ਆਪਣੇ ਘਰਾਂ ਦੇ ਵਿੱਚ ਕੂੜਾ ਕਰਕਟ ਇਕੱਠਾ ਹੋ ਜਾਂਦਾ, ਉਵੇਂ ਆਪਣੇ ਸਰੀਰ ਦੇ ਵਿੱਚ ਕੂੜਾ ਕਰਕਟ ਜਿਹੜਾ ਇਕੱਠਾ ਹੋ ਜਾਂਦਾ। ਦੋਸਤੋ, ਕੁਛ ਕੁ ਤਾਂ ਮੰਨ ਲਓ ਬਾਥਰੂਮ ਰਾਹੀਂ, ਪਿਸ਼ਾਬ ਰਾਹੀਂ ਬਾਹਰ ਨਿਕਲ ਜਾਂਦਾ, ਕੁਛ ਕੁ ਨਹੀਂ ਨਿਕਲਦਾ, ਕੁਛ ਕੁ ਜਮ੍ਹਾਂ ਹੋ ਜਾਂਦਾ ਆਪਣੇ ਸਰੀਰ 'ਚ। ਦੋਸਤੋ, ਇਹ ਤੋਂ ਕਿਵੇਂ ਬਚਿਆ ਜਾ ਸਕਦਾ ਹੈ? ਇਹਦੇ ਤੋਂ ਕਿਵੇਂ ਮੰਨ ਲਾ ਆਪਾਂ ਛੁਟਕਾਰਾ, ਵੱਧ ਤੋਂ ਵੱਧ ਤਾਂ ਆਪਾਂ ਨੂੰ ਐਕਸਰਸਾਈਜ਼ ਕਰਕੇ ਬ- ਬਚ ਸਕਦੇ ਹਾਂ। ਤੋਂ ਐਕਸਰਸਾਈਜ਼ ਨਾਲ ਆਪਣਾ ਯੂਰਿਕ ਐਸਿਡ ਘੱਟ ਸਕਦਾ। ਫਲ, ਸਬਜ਼ੀਆਂ ਅਤੇ ਦੁੱਧ ਵੱਧ ਤੋਂ ਵੱਧ ਜੇ ਆਪਾਂ ਪੀਵਾਂਗੇ ਨਾ, ਖਾਵਾਂਗੇ, ਸਬਜ਼ੀਆਂ ਫਲ ਖਾਵਾਂਗੇ, ਠੀਕ ਹੈ, ਇਹਦੇ ਤੋਂ ਆਪਾਂ ਛੁਟਕਾਰਾ ਪਾ ਸਕਦੇ ਹਾਂ। ਔਰ ਜ਼ਿਆਦਾ ਜਿਵੇਂ ਪੇਸ਼ੈਂਟ ਐਲੋਪੈਥੀ ਦੇ ਵਿੱਚ ਯੂਰਿਕ ਐਸਿਡ ਵਾਸਤੇ ਜ਼ੈਲੋਰਿਕ ਹੰਡਰਡ ਐਮ ਜੀ, ਤਿੰਨ ਸੌ ਐਮ ਜੀ, ਮੰਨ ਲਓ ਡੋਜ਼ ਦਿਨੋਂ ਦਿਨ ਵੱਧਦੀ ਜਾਂਦੀ ਹੈ, ਦਵਾਈਆਂ ਲਈ ਜਾਂਦੇ ਹਾਂ, ਪਰ ਕੰਟਰੋਲ ਕਰ ਸਕਦੇ ਹਾਂ ਆਪਾਂ ਕੁਛ ਹੱਦ ਤੱਕ, ਜੜ੍ਹ ਨਹੀਂ ਇਹਦੇ ਨਾਲ ਜਾਂਦੀ। ਪਰ ਜੜ੍ਹ ਵਾਸਤੇ ਤਾਂ ਐਕਸਰਸਾਈਜ਼ ਮੈਂ ਕਹਿਣਾ ਸਾਰਿਆਂ ਨਾਲੋਂ ਬੈਟਰ ਹੈ। ਤੁਸੀਂ ਐਕਸਰਸਾਈਜ਼ ਕਰੋਗੇ, ਹਰ ਰੋਜ਼ ਵਾਕਿੰਗ ਕਰੋਗੇ, ਮੰਨ ਲਾ ਤੋਰਾ ਫੇਰਾ ਕਰੋਗੇ, ਯੂਰਿਕ ਐਸਿਡ ਨੱਬੇ ਪਰਸੈਂਟ ਤੱਕ ਮੈਂ ਲਿਖ ਕੇ ਦਿੰਦਾ ਵੀ ਯੂਰਿਕ ਐਸਿਡ ਨਹੀਂ ਬਣਦਾ। ਸੋ ਅੱਜ ਦੇ ਵਾਸਤੇ ਇੰਨਾ ਹੀ ਹੈ। ਅਗਲੀਆਂ ਵੀਡੀਓ 'ਚ ਆਪਾਂ ਹੋਰ ਇਹਦੇ ਉੱਤੇ ਗੱਲ ਕਰਾਂਗੇ, ਵੀਡੀਓ ਲੰਬੀ ਬਣ ਜੂਗੀ। ਅਤੇ ਜੇ ਕਿਸੇ ਨੂੰ ਕੋਈ ਵੀ ਐਂ ਜੇ ਲੱਗੇ ਵੀ ਆਪਾਂ ਆਪਣੇ ਨਾਲ ਗੱਲ ਕਰਨੀ ਹੈ, ਕੋਈ ਕੋਈ ਆ ਇਹਨੂੰ ਵੱਧ ਆਪਣੇ ਤੋਂ ਵੱਧ ਵੀ ਜਾਣਦਾ ਹੋਊਗਾ ਕੋਈ, ਮੇਰਾ ਨੰਬਰ ਹੈ ਅਠਾਨਵੇਂ ਇੱਕ ਚੁਰੰਜਾ ਛੱਤੀ ਅੱਠ ਸੌ ਚੌਵੀ, ਇਹ 'ਤੇ ਗੱਲ ਕਰ ਸਕਦੇ ਹੋ। Nine eight one five four three six eight two four. Harjinder Singh, all the best, ਜੈ ਹਿੰਦ।